ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਜੀ। ਆਜੋ ਅੱਜ ਆਪਾਂ ਬਣਾਈਏ ਕਾਲੇ ਚਨੇ। ਆਪਾਂ ਰਾਤੀ ਇੱਕ ਕੌਲੀ ਹੈ ਭਿਓਤੀ ਸੀ ਕਾਲੇ ਚਨਿਆਂ ਦੀ, ਧੋ ਕੇ ਇਹਨੂੰ ਪਾਣੀ ਦੇ ਨਾਲ, ਦੋ ਤਿੰਨ ਪਾਣੀਆਂ 'ਚ ਧੋ ਕੇ ਤੇ ਆਪਾਂ ਪਾਣੀ ਪਾ ਕੇ, ਦੂਜਾ ਸਾਫ਼ ਪਾਣੀ ਪਾ ਕੇ ਇਹਨਾਂ ਨੂੰ ਭਿਓਤਾ ਸੀ ਰਾਤੀ। ਤੇ ਸਵੇਰੇ ਆਪਾਂ ਇਹਨਾਂ ਨੂੰ ਇਸ ਵੇਲੇ ਹੁਣ ਇਹਨਾਂ ਨੂੰ ਆਪਾਂ 10-15 ਵਿਸਲਾਂ ਵਜਾਈਆਂ ਸੀ ਕੁੱਕਰ ਦੀਆਂ। ਤੇ ਇਹ ਹੁਣ ਆਹ ਵੇਖੋ, ਇਸ ਤਰ੍ਹਾਂ ਦੇ ਹੋ ਗਏ ਆ। ਇਹ ਦੇਖੋ, ਗਲ ਗਏ। ਆਪਾਂ ਇਹਦੇ 'ਚ ਜਿਹੜਾ ਪਾਣੀ ਸੀ, ਉਹ ਆਪਾਂ ਸਾਰਾ ਇੱਕ ਸਾਈਡ ਤੇ ਰੱਖ ਲਿਆ। ਤੇ ਹੁਣ ਆਪਾਂ ਇਹਦੇ 'ਚ ਲਿੱਤੇ ਛੋਟੇ ਛੋਟੇ ਤਿੰਨ ਪਿਆਜ਼ ਲਏ ਆ ਤੇ ਇਹਨਾਂ ਨੂੰ ਆਪਾਂ ਬੀਟ ਕਰ ਲਿਆ ਚੋਪਰ ਦੇ ਵਿੱਚ। ਤੇ ਇਹ ਆਪਾਂ ਹੱਥ ਨਾਲ ਕੱਟੇ ਆ। ਦੋ ਟਮਾਟਰ ਲਿੱਤੇ ਆ ਛੋਟੇ ਛੋਟੇ, ਤੇ ਇਹ ਥੋੜ੍ਹਾ ਜਿਹਾ ਲਸਣ ਲਿੱਤਾ ਤੇ ਕਲੀਆਂ ਲਸਣ ਦੀਆਂ, ਤੇ ਥੋੜ੍ਹਾ ਜਿਹਾ ਅਦਰਕ ਲਿੱਤਾ ਤੇ ਤਿੰਨ ਚਾਰ ਮਿਰਚਾਂ ਲਿੱਤੀਆਂ ਹਰੀਆਂ। ਇਹਦੇ 'ਚ ਆਪਾਂ ਇੱਧਰ ਤੇਲ ਲਿੱਤਾ, ਇਹ ਕੁੱਕਰ ਰੱਖਿਆ, ਗੈਸ ਬਾਲ ਲਈ ਹੈ। ਤੇ ਆਪਾਂ ਇਹ ਦੋ ਕੜਛੀਆਂ ਤੇਲ ਦੀਆਂ ਲਿੱਤੀਆਂ, ਸਰ੍ਹੋਂ ਦੇ ਤੇਲ ਦੀਆਂ। ਤੁਸੀਂ ਕੋਈ ਵੀ ਰਿਫਾਈਂਡ, ਦੇਸੀ ਘਿਓ, ਜਿਹਦੇ 'ਚ ਬਣਾਓ, ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਤੇਲ ਨੂੰ ਸਾੜ ਲੈਣਾ। ਸੜ ਗਿਆ ਤੇਲ। ਤੇ ਆਪਾਂ ਜਿਹੜੀ ਹੈ ਲਸਣ ਤੇ ਅਦਰਕ ਆਪਾਂ ਬੀਟ ਕੀਤੇ ਸੀ, ਹਰੀ ਮਿਰਚ, ਇਹ ਆਪਾਂ ਹੁਣ ਇਹਦੇ 'ਚ ਪਾ ਲੈਣੀ। ਮੇਰੇ ਤਰੀਕੇ ਨਾਲ ਬਣਾਓ, ਅਸੀਂ ਤੇ ਇਸ ਤਰੀਕੇ ਨਾਲ ਬਣਾਉਂਦੇ ਹਾਂ, ਤੁਸੀਂ ਵੀ ਬਣਾਉਂਦੇ ਹੋਵੋਗੇ ਘਰ। ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਸੌਖਾ ਤਰੀਕਾ ਦੱਸਦੀ ਹਾਂ ਬਣਾਉਣਾ। ਆਪਾਂ ਇਹਨੂੰ ਪੇਸਟ ਨੂੰ ਜਿਹੜੀ ਆਪਾਂ ਪਾਈ ਹੈ, ਬੀਟ ਕੀਤਾ ਹੋਇਆ ਅਦਰਕ ਲਸਣ, ਇਹਨੂੰ ਆਪਾਂ ਭੁੰਨ ਲੈਣਾ। ਇਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ ਜੇ ਬਰਾਊਨ ਸ਼ੇਡ। ਹੁਣ ਆਪਾਂ ਇਹਦੇ ਚ ਪਾਉਣਾ ਜਿਹੜਾ ਆਪਾਂ ਪਿਆਜ਼ ਨੂੰ ਬੀਟ ਕੀਤਾ ਸੀ। ਇਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਡਾਲ ਦੇਣਾ। ਇਹਨੂੰ ਆਪਾਂ ਭੁੰਨ ਲੈਣਾ। ਬਿਲਕੁਲ ਆਸਾਨ ਤਰੀਕਾ ਹੈਗਾ। ਕਾਲੇ ਚਨੇ ਬਹੁਤ ਵਧੀਆ ਹੁੰਦੇ ਆ, ਇਹਨਾਂ ਨੂੰ ਬਣਾ ਕੇ ਇਹਨਾਂ ਦਾ ਸੂਪ ਪੀਓ। ਮੇਰੀ ਬਾਂਹ ਫ੍ਰੈਕਚਰ ਹੋਈ ਸੀ ਤੇ ਮੈਂ ਇਹਦਾ ਹੀ ਸੂਪ ਪੀਂਦੀ ਸਾਂ ਤੇ ਥੋੜ੍ਹੀ ਜਿਹੀ ਬਾਂਹ ਚੱਲਣ ਲਈ ਹੋਈ ਹੈ, ਭਾਵੇਂ 3, 3.5 ਮਹੀਨੇ ਹੋ ਗਏ ਆ। ਤੇ ਮੈਂ ਵੈਸੇ ਨੋਨ ਵੈਜ ਵਗੈਰਾ ਨਹੀਂ ਖਾਂਦੀ, ਤੇ ਡਾਕਟਰ ਨੇ ਕਿਹਾ ਸੀ ਕਿ ਨੋਨ ਵੈਜ ਖਾਓ ਤੇ ਠੀਕ ਹੋ ਜਾਓਗੇ, ਐਗ ਵਗੈਰਾ ਖਾਓ, ਤੇ ਮੈਂ ਨਹੀਂ ਖਾਧਾ। ਮੈਂ ਛੋਲਿਆਂ ਦਾ ਸੂਪ ਹੀ ਇਸਤੇਮਾਲ ਕੀਤਾ, ਤਾਂ ਪਰ ਮੈਨੂੰ ਕਾਫੀ ਇਹਦੇ ਨਾਲ ਫਰਕ ਪਿਆ। ਇਸ ਤਰ੍ਹਾਂ ਦਾ ਹੋ ਗਿਆ, ਆਪਣਾ ਮਸਾਲਾ ਭੁੱਜ ਗਿਆ, ਦੇਖੋ ਹੋ ਗਿਆ ਬਰਾਊਨ। ਤੇ ਹੁਣ ਆਪਾਂ ਇਹਦੇ ਚ ਪਾਣਾ ਹੈ ਲੂਣ, ਮਿਰਚ, ਮਸਾਲੇ। ਆਪਾਂ ਇਹ ਪੌਣਾ ਚਮਚ ਅਸੀਂ ਨਮਕ ਪਾਣਾ, ਤੁਸੀਂ ਸਵਾਦ ਅਨੁਸਾਰ। ਤੇ ਆਪਾਂ ਪਹਿਲਾਂ ਵੀ ਮਿਰਚਾਂ ਹਰੀਆਂ ਪਾਈਆਂ, ਅੱਧੀ ਚਮਚ ਆਪਾਂ ਇਹ ਦੂਸਰੀ ਮਿਰਚ ਪਾ ਦੇਣੀ ਹੈ, ਲਾਲ ਮਿਰਚ ਤੁਸੀਂ ਸਵਾਦ ਅਨੁਸਾਰ ਪਾਣੀ ਹੈ। ਤੇ ਹੁਣ ਪਾਵਾਂਗੇ ਆਪਾਂ, ਗੈਸ ਨੀਵਾਂ ਕਰ ਲਈਏ ਥੋੜ੍ਹਾ। ਹੁਣ ਪਾਵਾਂਗੇ ਆਪਾਂ ਹਲਦੀ, ਅੱਧੀ ਚਮਚ ਆਪਾਂ ਹਲਦੀ ਪਾਈ ਹੈ ਤੇ ਅੱਧੀ ਚਮਚ ਆਪਾਂ ਧਨੀਆ ਪੀਸਿਆ ਹੋਇਆ ਪਾਇਆ ਸੁੱਕਾ ਤੇ ਅੱਧੀ ਚਮਚ ਆਪਾਂ ਗਰਮ ਮਸਾਲਾ ਪਾਇਆ। ਆਪਾਂ ਇਹਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਆਹ ਵੇਖੋ। ਰੱਖੇ ਸੀ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾਵਾਂਗੇ ਪਾਣੀ, ਪਲੇਟ ਵਿੱਚ ਹੀ ਪਾ ਕੇ ਨਾ ਪਾ ਦਾਂਗੇ। ਟਮਾਟਰ ਲੱਗੇ ਆ, ਨਾਲ ਪਿਆਜ਼ ਲੱਗੇ ਆ, ਚੀਜ਼ ਨੂੰ ਵੇਸਟ ਨਹੀਂ ਜਾਣ ਦੇਣਾ। ਦੇਖੋ, ਹੁਣ ਆਪਾਂ ਇਹਨੂੰ 10 ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਕੇ ਰੱਖਣਾ। ਜਿਹੜੇ ਇਹ ਉਬਾਲੇ ਸੀ, ਹੁਣ ਆਪਾਂ ਇਹਦੇ ਤੜਕੇ ਤੇ ਪਾਣੇ ਆ ਤੇ ਆਪਾਂ ਥੋੜ੍ਹੇ ਜਿਹੇ ਛੋਲੇ ਨਾ ਇਸ ਤਰ੍ਹਾਂ ਕੱਢ ਲੈਣੇ ਆ। ਦੋ ਕੜਛੀਆਂ, ਦੋ ਢਾਈ ਤਿੰਨ ਕੜਛੀਆਂ ਕੱਢ ਲਓ। ਇਹਨਾਂ ਨੂੰ ਆਪਾਂ ਭੁੰਨਾਂਗੇ, ਫਿਰ ਬਾਅਦ ਚ ਜਿਹੜੀ ਰੱਸਾ ਹੋਏਗੀ ਤਰੀ, ਉਹ ਸੰਘਣੀ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਬਣਦੀ ਹੈ। ਕਸ਼ਮੀਰੀ ਲਾਲ ਮਿਰਚ ਪਾਉਣਾ ਭੁੱਲ ਗਏ ਸੀ ਕਲਰ ਵਾਸਤੇ। ਇਹ ਹੁਣ ਆਪਾਂ ਅੱਧੀ ਚਮਚ ਇਹ ਪਾਤੀ ਹੈ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਚ ਪਾਉਣ ਲੱਗੇ ਹਾਂ ਹੁਣ ਕਸਤੂਰੀ ਮੇਥੀ। ਕਸਤੂਰੀ ਮੇਥੀ ਦੇ ਬਹੁਤ ਵਧੀਆ ਟੇਸਟ ਆਉਂਦਾ। ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕਰ ਲਓ, ਕਰਕੇ ਇਸ ਤਰ੍ਹਾਂ ਪਾ ਲਓ। ਤੇ ਇਹਦੇ ਚ ਹੁਣ ਆਪਾਂ ਮਾਰਦੇ ਹਾਂ ਕੜਛੀ। ਹੁਣ ਆਪਾਂ ਇਹਨੂੰ ਫਿਰ 5 ਮਿੰਟ ਨੂੰ ਆਪਾਂ ਢੱਕ ਦਿੰਦੇ ਹਾਂ। ਇਹ ਵੇਖੋ, ਇਹ ਵੇਖੋ, ਘਿਓ ਛੱਡ ਗਿਆ ਨਾ ਮਸਾਲਾ। ਇਹ ਵੇਖੋ, ਹੁਣ ਆਪਾਂ ਜਿਹੜੇ ਛੋਲਿਆਂ ਨੂੰ ਲਿਆ ਸੀ ਵੱਖਰਾ, ਇਹਨਾਂ ਨੂੰ ਆਪਾਂ ਹੱਥ ਦੇ ਨਾਲ ਫੇਹ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਪਾ ਦੇਣਾ ਵਿੱਚ। ਹੁਣ ਤੇ ਕੜਛੀ ਮਾਰ ਲਾਂਗੇ ਚੰਗੀ ਤਰ੍ਹਾਂ। ਵੇਖੋ, ਦੂਸਰੇ ਛੋਲੇ ਜਿਹੜੇ ਆਪਾਂ ਸਾਬਤ, ਉਹ ਬਾਅਦ ਚ ਪਾਵਾਂਗੇ। ਥੋੜ੍ਹਾ ਜਿਹਾ ਇਹਨਾਂ ਨੂੰ ਇਹ ਘਿਓ ਛੱਡ ਜਾਵੇ, ਫਿਰ ਅਸੀਂ ਉਹ ਪਾਵਾਂਗੇ। ਤੇ ਹੁਣ ਆਪਾਂ ਇਹਦੇ ਚ ਇਹ ਜਿਹੜੇ ਸਾਬਤ ਚਨੇ, ਇਹ ਜਿਹੜੇ ਕਾਲੇ ਛੋਲੇ ਸੀ ਜਿਹੜੇ ਵੱਖਰੇ ਰੱਖੇ ਸੀ, ਇਹ ਵੀ ਹੁਣ ਆਪਾਂ ਇਹਦੇ ਚ ਸਾਰੇ ਪਾ ਦੇਣੇ ਆ। ਇਹ ਚ ਪਾ ਦੇ ਪਾਣੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ।
ਮੇਰੇ ਕੋਲ ਅਜੇ ਕੜਛੀ ਨਹੀਂ ਵੱਜਦੀ, ਕਿਉਂਕਿ ਮੇਰਾ ਬਾਂਹ ਜਿਹੜੀ ਹੈ ਅਜੇ ਜ਼ਿਆਦਾ ਜ਼ੋਰ ਦਾ ਕੰਮ ਨਹੀਂ ਕਰ ਸਕਦੀ। ਹੈ ਨਹੀਂ, ਕੋਈ ਨਹੀਂ, ਕਰ ਲੈਂਦੀ ਹਾਂ। ਇਸ ਤਰ੍ਹਾਂ ਹਿਲਦਾ ਨਹੀਂ ਬਹੁਤਾ। ਬਸ ਥੋੜ੍ਹਾ ਜਿਹਾ ਇਹਨੂੰ ਹੋਰ ਹੋ ਜਾਵੇ। ਇਹ ਵੇਖੋ, ਇਸ ਤਰ੍ਹਾਂ ਦਾ ਹੋ ਗਿਆ ਨਾ। ਤੇ ਹੁਣ ਆਪਾਂ ਇਹਦੇ ਚ ਜਿਹੜਾ ਇਹ ਰੱਖਿਆ ਸੀ ਪਾਣੀ ਛੋਲਿਆਂ ਦਾ, ਹੁਣ ਆਪਾਂ ਇਹ ਪਾ ਦੇਣਾ ਸਾਰਾ। ਇਹ ਪਾਤਾ, ਇਹਦੇ ਵਿੱਚ ਅਸੀਂ ਹੋਰ ਪਾਣੀ ਪਾ ਦਾਂਗੇ। ਇਹ ਵੇਖੋ। ਚਲੋ। ਇਹ ਹੁਣ ਆਪਾਂ ਦੋ ਤਿੰਨ ਵਿਸਲਾਂ ਦਵਾਵਾਂਗੇ। ਦੇਖੀਏ ਹੁਣ ਬਣ ਗਈ ਕਿ ਨਹੀਂ। ਪੰਜ ਸੱਤ ਵਿਸਲਾਂ ਅਸੀਂ ਦਵਾਈਆਂ ਤੇ ਹੁਣ ਦੇਖਦੇ ਆਪਾਂ ਖੋਲ੍ਹ ਕੇ ਕਿਸ ਤਰ੍ਹਾਂ ਦੀ ਬਣੀ ਹੈ। ਇੱਥੇ ਰੱਖ ਲੈਂਦੇ ਆ ਥੱਲੇ। ਵਾਹ, ਇਹ ਵੇਖੋ, ਘਿਓ ਛੱਡ ਗਈ। ਇਹ ਵੇਖੋ, ਹੁਣ ਤੁਸੀਂ ਚੌਲਾਂ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। ਆਪਾਂ ਹੁਣ ਇਹਦੇ 'ਚ ਸਰਵ ਕਰਦੇ ਹਾਂ। ਇਹ ਆ ਗਏ ਆ। ਇਹ ਵੇਖੋ, ਵਾਹ, ਇਹ ਬਣੇ ਨਾ ਕਾਲੇ ਛੋਲੇ। ਇਹ ਵੇਖੋ, ਇਹ ਦੇਖੋ, ਇਹ ਤੁਸੀਂ ਹੁਣ ਚਾਵਲਾਂ ਨਾਲ ਖਾਓ, ਪਰੌਂਠੀ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਟੇਸਟੀ ਬਣਦੇ ਆ। ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖੋ ਤੇ ਫੇਰ ਤੁਹਾਨੂੰ ਪਤਾ ਲੱਗੇ ਵੀ ਕਿੱਡੇ ਸਵਾਦ ਬਣਦੇ ਆ। ਤੇ ਵੱਧ ਤੋਂ ਵੱਧ ਫਿਰ ਤੁਸੀਂ ਹੁਣ ਬਣਾ ਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰ੍ਹਾਂ ਦੇ ਬਣੇ ਆ। ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਟੇਸਟ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦੇ ਬਣੇ ਆ। ਵਾਹ, ਬਹੁਤ ਵਧੀਆ ਬਣਿਆ। ਤੁਸੀਂ ਵੀ ਹੁਣ ਇਸ ਤਰ੍ਹਾਂ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ, ਬਣਾਓ ਤੇ ਖਾਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰ੍ਹਾਂ ਦੇ ਬਣੇ ਨੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.